ਤੁਸੀਂ ਪਰਮੇਸ਼ਰ ਦੀ ਕਲਪਨਾ ਕਿਸ ਤਰ੍ਹਾਂ ਕਰ ਸਕਦੇ ਹੋ ਕਿ ਪਰਮੇਸ਼ਰ ਕੀ ਹੈ? ਜਿੰਨੀਆਂ ਵੀ ਤੁਸੀਂ ਆਪਣੇ ਮਨ ਦੇ ਵਿੱਚ ਕਲਪਨਾ ਕਰ ਲਓ, ਜਿੰਨੀਆਂ ਵੀ ਜਿੰਨੀਆਂ ਵੀ ਮੈਂ ਉਹਦੀ ਗੱਲ ਕਰਦਾ ਜਿਹੜਾ ਵਾਅਦੇ ਕਰਦਾ, ਜਿੰਨੀਆਂ ਵੀ ਤੁਸੀਂ ਆਪਣੇ ਮਨ ਦੇ ਵਿੱਚ ਕਲਪਨਾ ਕਰ ਲਓ ਕਿ ਪਰਮੇਸ਼ਰ ਇਦਾਂ ਦਾ ਹੈ, ਪਰਮੇਸ਼ਰ ਆਹ ਕਰ ਸਕਦਾ ਹੈ, ਪਰਮੇਸ਼ਰ ਆਹ ਕਰ ਸਕਦਾ ਹੈ। ਦੋ ਤਿੰਨ ਤਾਂ ਮੈਂ ਵਿੱਚ ਹੀ ਸੁਣਾ ਦਿੱਤੀਆਂ। ਪਰਮੇਸ਼ਰ ਨੂੰ ਲੋਕ ਕਹਿੰਦੇ ਕਿ ਪਰਮੇਸ਼ਰ ਦੇ ਹੱਥ ਵਿੱਚ ਹੈ ਕਿ ਪਰਮੇਸ਼ਰ ਸੂਰਜ ਨੂੰ ਰੋਕ ਸਕਦਾ ਹੈ, ਪਰਮੇਸ਼ਰ ਪਾਣੀ ਨੂੰ ਰੋਕ ਸਕਦਾ ਹੈ, ਹਵਾ ਨੂੰ ਰੋਕ ਸਕਦਾ ਹੈ, ਪਰਮੇਸ਼ਰ ਮੁਰਦਿਆਂ ਨੂੰ ਚੰਗੇ ਕਰ ਮੁਰਦਿਆਂ ਨੂੰ ਜਿਵਾ ਸਕਦਾ ਹੈ। ਪਰਮੇਸ਼ਰ ਜਿਹੜਾ ਹੈ ਉਹ ਜੋ ਵੀ ਤੁਸੀਂ ਕਲਪਨਾ ਕਰ ਸਕਦੇ ਹੋ, ਮੇਰੇ ਕੋਲ ਸ਼ਬਦ ਨਹੀਂ ਕਿ ਜੋ ਵੀ ਤੁਸੀਂ ਸੋਚ ਸਕਦੇ ਹੋ ਕਿ ਪਰਮੇਸ਼ਰ ਉਹ ਕਰ ਸਕਦਾ ਹੈ, ਉਹਨੂੰ ਤੁਸੀਂ ਪਰਮੇਸ਼ਰ ਮੰਨਦੇ ਹੋ। ਹਾਲੇਲੂਇਆ। ਵੀ ਜਿਹੜਾ ਸਭੋ ਕੁਝ ਕਰ ਸਕਦਾ ਹੋਵੇ, ਜਿਹਨੂੰ ਕੋਈ ਸਲਾਹ ਨਾ ਦੇ ਸਕਦਾ ਹੋਵੇ, ਜਿਹੜਾ ਸਭੋ ਕੁਝ ਕਰਨ ਦੇ ਯੋਗ ਹੋਵੇ, ਤੇ ਸਭੋ ਕੁਝ ਕਰਨ ਦੇ ਲਈ ਪਰਮੇਸ਼ਰ ਨੂੰ ਆਪਣੇ ਆਪ ਨੂੰ ਪਰਮੇਸ਼ਰ ਸਾਬਿਤ ਕਰਨ ਦੇ ਲਈ ਕੀ ਹੋਣਾ ਪੈਣਾ ਫਿਰ? ਕਿ ਜੋ ਮਨੁੱਖ ਆਪਣੀਆਂ ਕਲਪਨਾ ਦੇ ਸੋਚ ਸਕਦਾ ਕਿ ਪਰਮੇਸ਼ਰ ਇਦਾਂ ਦਾ, ਪਰਮੇਸ਼ਰ ਇਦਾਂ ਦਾ, ਤੇ ਉਦਾਂ ਦਾ ਪਰਮੇਸ਼ਰ ਕਿਹੜਾ ਹੈ? ਕਿਹੜਾ ਪਰਮੇਸ਼ਰ ਇਦਾਂ ਦਾ ਧਰਤੀ ਦੇ ਉੱਤੇ ਜਿਹੜਾ ਤੁਹਾਡੀਆਂ ਸੋਚਾਂ ਦੇ ਅਨੁਸਾਰ ਹੋਵੇ? ਹੈ ਕੋਈ ਇਦਾਂ ਦਾ ਤੁਹਾਡੀਆਂ ਸੋਚਾਂ ਦੇ ਅਨੁਸਾਰ? ਪਰ ਜਿਹਨੂੰ ਮੈਂ ਜਾਣਦਾ ਹਾਂ, ਮੈਂ ਦੱਸਦਾ ਹਾਂ ਕਿ ਜਿਹੜਾ ਮੇਰਾ ਪਰਮੇਸ਼ਰ, ਹਾਲੇਲੂਇਆ, ਵਚਨ 'ਚ ਲਿਖਿਆ ਹੈ ਕਿ ਸ਼ੁਰੂ ਦੇ ਵਿੱਚ, ਆਦਿ ਵਿੱਚ, ਆਦਿ ਵਿੱਚ ਪਰਮੇਸ਼ਰ ਨੇ ਧਰਤੀ ਤੇ ਆਕਾਸ਼ਾਂ ਨੂੰ ਬਣਾਇਆ। ਹਾਲੇਲੂਇਆ। ਤੇ ਉੱਤੇ ਕੀ ਲਿਖਿਆ ਹੈ ਕਿ ਆਤਮਾ ਪਾਣੀਆਂ ਦੇ ਉੱਤੇ ਮੰਡਰਾਉਂਦਾ ਸੀ। ਪਰਮੇਸ਼ਰ ਕੀ ਹੈ? ਆਤਮਾ ਹੈ। ਹੁਣ ਇਹ ਪਰਮੇਸ਼ਰ ਪਾਣੀਆਂ ਦੇ ਉੱਤੇ ਮੰਡਰਾਉਂਦਾ ਹੈ, ਆਤਮਾ ਪਾਣੀ ਉੱਤੇ ਮੰਡਰਾਉਂਦਾ ਹੈ। ਇਹਨੂੰ ਸਾਬਿਤ ਕਰਨ ਦੇ ਲਈ ਤਾਂ ਕੋਈ ਚੀਜ਼ ਚਾਹੀਦੀ ਹੈ, ਕੋਈ ਇਹਨੂੰ ਸਾਬਿਤ ਕਰੇ ਕਿ ਪਰਮੇਸ਼ਰ ਦਾ ਆਤਮਾ ਪਾਣੀਆਂ ਦੇ ਉੱਤੇ ਚੱਲ ਫਿਰ ਸਕਦਾ ਹੈ। ਸਾਬਿਤ ਕਰਨ ਦੇ ਲਈ ਪ੍ਰਭੂ yeshu Masih ਉਸੇ ਕਿਸ਼ਤੀ ਦੀ ਮੈਂ ਗੱਲ ਕਰਦਾ ਜਿਹਦੇ ਵਿੱਚ ਉਹਨੇ ਪਾਣੀ ਨੂੰ ਡਾਂਟਿਆ। ਇੱਕ ਵਾਰ ਚੇਲਿਆਂ ਨੂੰ ਕਹਿੰਦਾ ਕਿ ਤੁਸੀਂ ਅੱਗੇ ਚੱਲ ਜਾਓ, ਮੈਂ ਆਉਂਦਾ ਹਾਂ। ਤੇ ਉਹ ਇਹ ਚੀਜ਼ ਨੂੰ ਸਾਬਿਤ ਕਰਨ ਦੇ ਲਈ ਕਿ ਪਰਮੇਸ਼ਰ ਪਾਣੀ ਦੇ ਉੱਤੇ, ਜਿਹੜਾ ਆਤਮਾ ਦੀ ਗੱਲ ਕਰ ਰਿਹਾ ਹੈ ਕਿ ਆਤਮਾ ਪਾਣੀਆਂ ਦੇ ਉੱਤੇ ਮੰਡਰਾਉਂਦਾ ਹੈ। ਤੇ ਜਦੋਂ ਚੇਲੇ ਸਾਰੀ ਰਾਤ ਚੱਲੀ ਗਏ ਚੱਲੀ ਗਏ, ਸਵੇਰ ਦੇ ਦਿਨ ਦੇ ਚੜ੍ਹਾਅ ਨੂੰ ਜਦ ਪਿੱਛੇ ਮੁੜ ਕੇ ਦੇਖਦੇ ਤੇ ਪਾਣੀ ਦੇ ਉੱਤੇ ਕੋਈ ਚੱਲ ਕੇ ਆ ਰਿਹਾ। ਚੇਲੇ ਡਰਿਆ ਉੱਠ ਕਿ ਸ਼ਾਇਦ ਕੋਈ ਆਤਮਾ ਹੈ। ਇਹ ਪ੍ਰਭੂ yeshu Masih ਉਹਨਾਂ ਨੂੰ ਇਹ ਦਿਖਾਉਣ ਦੇ ਲਈ ਨਹੀਂ ਕਿ ਮੈਂ ਪਾਣੀ ਦੇ ਉੱਤੇ ਹੁਣ ਚੱਲ ਰਿਹਾ, ਉਸ ਆਇਤ ਨੂੰ ਸਾਬਿਤ ਕਰਨ ਦੇ ਲਈ ਕਿ ਜਿਹੜਾ ਆਤਮਾ ਪਾਣੀਆਂ ਦੇ ਉੱਤੇ ਮੰਡਰਿਆ ਰਿਹਾ ਸੀ ਉਹ ਮੈਂ ਸੀਗਾ, ਹੋਰ ਕੋਈ ਨਹੀਂ ਸੀਗਾ। ਹਾਲੇਲੂਇਆ।
ਫਿਰ ਲੋਕ ਕਹਿੰਦੇ ਕਿ ਪ੍ਰਭੂ ਜਿਹੜਾ ਹੈ ਉਹ ਮੁਰਦਿਆਂ ਨੂੰ, ਲੋਕਾਂ ਨੂੰ, ਅੰਨ੍ਹਿਆਂ ਨੂੰ ਅੱਖਾਂ ਦੇ ਸਕਦਾ ਹੈ। ਪਰਮੇਸ਼ਰ ਸ੍ਰਿਸ਼ਟੀ ਕਰਦਾ ਹੈ, ਪਰਮੇਸ਼ਰ ਜੋ ਕੁਝ ਚਾਹਵੇ ਉਹ ਬਣਾ ਸਕਦਾ ਹੈ। ਇੱਕ ਵਾਰ ਪ੍ਰਭੂ yeshu Masih ਜਾ ਰਿਹਾ ਹੈ ਔਰ ਉਹਨੂੰ ਇੱਕ ਅੰਧਾ ਟੱਕਰਿਆ। ਉਹ ਪ੍ਰਭੂ yeshu Masih ਨੂੰ ਕਹਿੰਦਾ ਕਿ ਮੈਂ ਦੇਖਣਾ ਚਾਹੁੰਦਾ, ਔਰ ਬਚਪਨ ਤੋਂ ਹੀ ਅੱਖਾਂ ਨਹੀਂ ਸੀਗੀਆਂ। ਪ੍ਰਭੂ yeshu Masih ਨੇ ਜ਼ਮੀਨ ਤੋਂ ਮਿੱਟੀ ਲਈ ਔਰ ਉਹਦੀਆਂ ਅੱਖਾਂ ਬਣਾ ਦਿੱਤੀਆਂ। ਉਹ ਵਚਨ ਤੇ ਲਿਖਿਆ ਹੈ ਜਿੱਥੇ ਪਰਮੇਸ਼ਰ ਨੇ ਮਨੁੱਖ ਬਣਾਇਆ ਨੇ ਜ਼ਮੀਨ ਤੋਂ ਮਿੱਟੀ ਲਈ ਤੇ ਉਹਨੇ ਵਿੱਚ ਜੀਵਨ ਦਾ ਸਾਹ ਫੂਕਿਆ ਤੇ ਮਨੁੱਖ ਜਿੰਦੀ ਜਾਨ ਹੋ ਗਿਆ। ਇਹ ਅੱਖਾਂ ਬਣਾਉਣ ਦਾ ਕਾਰਨ ਕਿ ਉਹ ਪ੍ਰਭੂ yeshu Masih ਉੱਤੇ ਸਾਬਿਤ ਕਰ ਰਿਹਾ ਕਿ ਜਿਹੜੇ ਪਰਮੇਸ਼ਰ ਨੇ ਮਿੱਟੀ ਲਈ ਸੀ ਹੋਰ ਕੋਈ ਨਹੀਂ ਸੀ, ਉਹ ਮੈਂ ਸੀਗਾ। ਹਾਲੇਲੂਇਆ। ਪਰਮੇਸ਼ਰ ਮੁਰਦਿਆਂ ਨੂੰ ਜਿਉਂਦਾ ਕਰ ਸਕਦਾ ਹੈ। ਔਰ ਇੱਕ ਵਾਰ ਉੱਥੇ ਪ੍ਰਭੂ yeshu Masih ਜਾ ਰਿਹਾ ਹੈ ਔਰ ਉੱਥੇ ਇੱਕ ਔਰਤ ਸੀ ਨੈਣ ਨਗਰ ਦੀ, ਉਹ ਵਿਧਵਾ ਸੀਗੀ ਔਰ ਉਹਦੇ ਪੁੱਤਰ ਦੀ ਜੋ ਡੈਥ ਹੋ ਗਈ, ਵਿਚਾਰੀ ਰੋ ਰਹੀ ਹੈ, ਬੜੀ ਪਰੇਸ਼ਾਨ ਹੋ ਰਹੀ ਹੈ। ਔਰ ਪ੍ਰਭੂ yeshu Masih ਨੇ ਕਿਹਾ ਇਹਨੂੰ ਕੀ ਹੋਇਆ? ਪਤਾ ਹੈ ਉਹਨੂੰ ਸਭ ਕੁਝ ਜਾਣੀ ਜਾਣ ਹੈ, ਇੱਕ ਗਰਾਊਂਡ ਬਣਾਉਣੀ ਪੈਂਦੀ ਹੈ। ਕਹਿੰਦਾ ਇਹਨੂੰ ਕੀ ਹੋਇਆ? ਚੇਲੇ ਕਹਿੰਦੇ ਕਿ ਇਹਦੀ ਇੱਕੋ ਇੱਕ ਪੁੱਤਰ ਸੀਗਾ, ਉਹੀ ਇਹਦਾ ਸਹਾਰਾ ਸੀਗਾ, ਉਹਦੀ ਮੌਤ ਹੋ ਗਈ ਹੈ, ਇਸ ਲਈ ਇਹ ਰੋ ਰਹੀ ਹੈ, ਇਸ ਲਈ ਤੜਫ ਰਹੀ ਹੈ, ਇਹਦਾ ਹੁਣ ਕੁਛ ਨਹੀਂ ਇਹਨੂੰ ਨਜ਼ਰ ਆ ਰਿਹਾ। ਪ੍ਰਭੂ yeshu Masih ਕਹਿੰਦਾ ਅਰਥੀ ਕਿੱਥੇ? ਉਹ ਕਹਿੰਦੇ ਅਰਥੀ ਅੱਗੇ। ਕਹਿੰਦਾ ਉਹਨੂੰ ਰੋਕੋ। ਪ੍ਰਭੂ yeshu Masih ਗਿਆ ਔਰ ਉਹਨੇ ਉਹ ਮੁਰਦੇ ਦੇ ਸਿਰ ਦੇ ਥੱਲੇ ਹੱਥ ਰੱਖਿਆ ਔਰ ਉਹਨੂੰ ਖੜਾ ਕਰ ਦਿੱਤਾ। ਹਾਲੇਲੂਇਆ। ਕੀ ਸਾਬਿਤ ਕਰਨ ਲਈ ਕਿ ਉਹ ਇਹ ਦੱਸ ਰਿਹਾ ਕਿ ਪਰਮੇਸ਼ਰ ਦੇਹਧਾਰੀ ਹੋ ਕੇ ਧਰਤੀ ਦੇ ਉੱਤੇ ਆਇਆ। ਉਹ ਪਰਮੇਸ਼ਰ ਤੁਹਾਡੇ ਨਾਲ ਵਾਅਦਾ ਕਰਦਾ ਹੈ ਕਿ ਤੁਹਾਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਉਸ ਤੋਂ ਬਾਅਦ ਪਰਮੇਸ਼ਰ ਉਹ ਪਿਛਲੇ ਤੋਂ ਜਿੰਦਾ ਹੋ ਗਿਆ। ਬਹੁਤ ਸਾਰੇ ਲੋਕ ਕਹਿ ਸਕਦੇ ਹੋ ਸਕਦਾ ਉਹਦੇ ਬੇਹੋਸ਼ੀ ਦੀ ਹਾਲਤ 'ਚ ਹੋਵੇ ਜਾਂ ਉਹਦੇ ਕੁਝ ਫਸ ਗਿਆ ਹੋਊਗਾ ਗਲੇ ਦੇ ਵਿੱਚ, ਜਦੋਂ ਉਹਨੂੰ ਉਠਾ ਲਿਆ ਤਾਂ ਅੱਗੇ ਪਿੱਛੇ ਹੋ ਗਿਆ ਤੇ ਜਿੰਦਾ ਹੋ ਗਿਆ। ਹਾਲੇਲੂਇਆ। ਉਹ ਮੁਰਦਿਆਂ ਨੂੰ ਕਬਰਾਂ ਦੇ ਵਿੱਚੋਂ ਵੀ ਕੱਢ ਸਕਦਾ ਹੈ। ਹਾਲੇਲੂਇਆ। ਇੱਕ ਵਾਰ ਪ੍ਰਭੂ yeshu Masih ਦਾ ਇੱਕ ਮਿੱਤਰ ਉਹਨਾਂ ਦੇ ਘਰ ਜਾਂਦਾ ਹੁੰਦਾ ਸੀ, ਉਹਦਾ ਨਾਂ ਸੀਗਾ ਲਾਜ਼ਰ। ਉਹਦੀਆਂ ਦੋ ਭੈਣਾਂ ਮਰੀਅਮ ਤੇ ਮਾਰਥਾ। ਉਹਨਾਂ ਦਾ ਭਰਾ ਬਿਮਾਰ ਹੋ ਗਿਆ, ਬਿਮਾਰ ਹੋ ਗਿਆ। ਪ੍ਰਭੂ yeshu Masih ਗਿਆ ਸੀ, ਉਹਨੂੰ ਕਹਿੰਦੇ ਬਿਮਾਰ ਹੋ ਗਿਆ। ਕਹਿੰਦਾ ਕੋਈ ਗੱਲ ਨਹੀਂ। ਫਿਰ ਉਸ ਤੋਂ ਬਾਅਦ ਦੋ ਤਿੰਨ ਦਿਨਾਂ ਬਾਅਦ ਫਿਰ ਖਬਰ ਪਹੁੰਚੀ, ਕਹਿੰਦੇ ਉਹ ਪੂਰਾ ਹੋ ਗਿਆ ਹੈ। ਤੇ ਪ੍ਰਭੂ yeshu Masih ਕਹਿੰਦਾ ਹੁਣ ਚੱਲਦੇ ਹਾਂ। ਹਾਲੇਲੂਇਆ। ਇਹ ਉਹਨੇ ਸਭ ਕੁਝ ਹੋ ਲੈਣ ਦਿੱਤਾ। ਕਿਉਂ ਹੋ ਲੈਣ ਦਿੱਤਾ? ਜਦ ਉਹ ਹੁਣ ਉੱਥੇ ਆਉਂਦਾ ਹੈ ਤਾਂ ਉਹਦੀਆਂ ਜਿਹੜੀਆਂ ਭੈਣਾਂ ਹੈ ਲਾਜ਼ਰ ਦੀਆਂ, ਪ੍ਰਭੂ yeshu Masih ਦੇ ਅੱਗੇ ਆ ਕੇ ਰੋਂਦੀਆਂ, ਕਹਿੰਦੀਆਂ ਕਿ ਪ੍ਰਭੂ ਜੇ ਤੂੰ ਉੱਥੇ ਹੁੰਦਾ ਤਾਂ ਏਦਾਂ ਨਹੀਂ ਹੋਣਾ। ਹਾਲੇਲੂਇਆ। ਕਹਿੰਦੇ ਜੇ ਤੂੰ ਉੱਥੇ ਹੁੰਦਾ ਤੇ ਸਾਡਾ ਭਰਾ ਨਾ ਮਰਦਾ। ਅੱਖਾਂ ਖੋਲ ਕੇ ਸੁਣੋ, ਅੱਖਾਂ ਖੋਲ ਕੇ ਸੁਣੋ, ਕਿਉਂਕਿ ਇਹ ਕਥਾ ਨਹੀਂ, ਕਥਾਵਾਂ ਹੁੰਦੀਆਂ ਲੋਕ ਲੋਕਾਂ ਨੇ ਲਿਖੀਆਂ ਹੁੰਦੀਆਂ, ਇਹ ਜਿਉਂਦਾ ਵਚਨ ਹੈ। ਹਾਲੇਲੂਇਆ। ਅੱਖਾਂ ਖੋਲ ਕੇ ਸੁਣੋ ਚੰਗੀ ਤਰ੍ਹਾਂ, ਮੇਰੇ ਵੱਲ ਦੇਖੋ।
ਔਰ ਪ੍ਰਭੂ yeshu Masih ਨੂੰ ਕਹਿੰਦੇ ਆ ਕਿ ਪ੍ਰਭੂ, ਜੇ ਤੂੰ ਹੁੰਦਾ ਇੱਥੇ ਤੇ ਸਾਡੇ ਭਰਾ ਨੇ ਮਰਨਾ ਹੀ ਨਹੀਂ ਸੀ। ਪ੍ਰਭੂ yeshu Masih ਕਹਿੰਦਾ, ਕੋਈ ਨਹੀਂ, ਵਿਸ਼ਵਾਸ ਕਰੋ ਕਿ ਪੁਨਰ ਜੀਵਨ ਮੈਂ ਹਾਂ, ਉਹ ਜ਼ਰੂਰ ਜੀਵੇਗਾ। ਔਰ ਇੱਕ ਕਹਿੰਦੀ ਵੀ ਉਹ ਤਾਂ ਸਾਨੂੰ ਪਤਾ ਹੀ ਹੈ ਕਿ ਇੱਕ ਦਿਨ ਨਿਆਂ ਹੋਣਾ ਹੈ, ਸਾਰਿਆਂ ਨੇ ਜਿਉਂਦੇ ਹੋਣਾ ਹੈ, ਜੀਵੇਗਾ ਹੀ। ਪ੍ਰਭੂ yeshu Masih ਕਹਿੰਦਾ, ਨਹੀਂ, ਅੱਜ ਹੀ, ਅੱਜ ਹੀ ਤੁਸੀਂ ਪੁਨਰ ਜੀਵਨ ਨੂੰ ਦੇਖੋਗੇ। ਹਾਲੇਲੂਇਆ। ਤੇ ਫਿਰ ਕਹਿੰਦਾ, ਕਿੱਥੇ ਹੈ ਕਬਰ? ਉੱਥੇ ਜੋ ਕਬਰ ਤੇ ਲੈ ਕੇ ਗਏ ਔਰ ਕਹਿੰਦਾ ਵੀ ਕਬਰ ਦੇ ਅੱਗੋਂ ਪੱਥਰ ਹਟਾ ਦਿਓ। ਔਰ ਲੋਕ ਰੋਕਦੇ, ਕਹਿੰਦੇ ਉਹ ਤਾਂ ਕਹਿੰਦੇ ਚਾਰ ਦਿਨ ਹੋ ਗਏ, ਚਾਰ ਦਿਨ ਹੋ ਗਏ ਮਰੇ ਨੂੰ। ਤੁਹਾਨੂੰ ਪਤਾ ਕਿ ਚੌਂ ਦਿਨਾਂ ਤੋਂ ਲਾਸ਼ ਸੜ ਜਾਂਦੀ ਹੈ। ਜਿਹੜਾ ਨੱਕ ਦੀ ਤੁਸੀਂ ਗੱਲ ਕਰਦੇ ਹੋ, ਨੱਕ ਲਈ ਬੰਦਾ ਜਿੰਦਾ, ਸਭ ਤੋਂ ਪਹਿਲਾਂ ਨੱਕ ਹੀ ਜਿਹੜਾ ਇਹ ਝੜਦਾ, ਨੱਕ ਹੀ ਸੜਦਾ ਪਹਿਲਾਂ, ਸੜ ਗਿਆ ਚਾਰ ਦਿਨਾਂ ਦਾ। ਕਹਿੰਦੇ ਹੁਣ ਕਹਿੰਦੇ ਕੀ ਉਹ ਹੁਣ ਕੀ ਫਾਇਦਾ? ਪ੍ਰਭੂ yeshu Masih ਕਹਿੰਦਾ, ਪੱਥਰ ਨੂੰ ਲਾਂਬੇ ਕਰੋ, ਜੋ ਮੈਂ ਕਹਿ ਰਿਹਾ ਉਹ ਕਰੋ। ਹਾਲੇਲੂਇਆ। ਤੇ ਜਦੋਂ ਪਰ ਲਾਂਬੇ ਕਰਦੇ, ਪ੍ਰਭੂ yeshu Masih ਕਹਿੰਦਾ, ਲਾਜ਼ਰ ਕਬਰ ਚੋਂ ਬਾਹਰ ਆਇਆ। ਉਹ ਕੀ ਸਾਬਿਤ ਕਰ ਰਿਹਾ ਹੈ? ਉਹ ਇੱਕੋ ਹੀ ਟਾਈਮ ਤੇ ਮਨੁੱਖ ਵੀ ਹੈ ਤੇ ਇੱਕੋ ਹੀ ਟਾਈਮ ਤੇ ਪਰਮੇਸ਼ਰ ਵੀ ਹੈ। ਇਸ ਲਈ ਇਸ ਕਹਿੰਦਾ yeshu Masih ਤੋਂ ਇਲਾਵਾ ਕੋਈ ਪਰਮੇਸ਼ਰ ਨਹੀਂ ਹੈ। ਹਾਲੇਲੂਇਆ। ਭਾਈਓ ਭੈਣੋ, ਉਹਦਾ ਵਾਅਦਾ ਹੈ, ਉਹ ਕਹਿੰਦਾ ਹੈ ਕਿ ਚਿੰਤਾ ਨਾ ਕਰੋ, ਨਾ ਡਰੋ। ਤਿੰਨ ਸੌ ਪੈਂਹਠ ਦਿਨ ਹੁੰਦੇ ਸਾਲ ਦੇ ਵਿੱਚ, ਔਰ ਉਹ ਤਿੰਨ ਸੌ ਛਿਆਹਠ ਵਾਰ ਉਹਨੇ ਕਿਹਾ, ਨਾ ਡਰ, ਨਾ ਡਰ, ਨਾ ਡਰ। ਤੇ ਜੇ ਮਨੁੱਖ ਡਰੀ ਜਾਂਦਾ ਹੈ, ਫਿਰ ਜੇ ਚਿੰਤਾ ਕਰੀ ਜਾਂਦਾ ਹੈ, ਫਾਇਦਾ ਹੈ ਕੋਈ ਇਹਨਾਂ ਚੀਜ਼ਾਂ ਦਾ?